ਲਓ ਵੀ ਮਿੱਤਰੋ, ਅੱਜ ਤੁਹਾਡਾ ਉਹ ਉਲਾਂਭਾ ਲਾਉਣਾ ਜਿਹੜੀ ਥੋੜ੍ਹੇ ਜਿਹੇ ਦਿਨ ਪਹਿਲਾਂ ਆਪਾਂ ਮੰਨ ਲਓ 10-15 ਦਿਨ ਪਹਿਲਾਂ ਇੱਕ ਪੰਜਾਬ ਨਸਲ ਦੀ ਵਛੇਰੀ ਪਾਈ ਸੀ। ਉਹ ਵੀਡੀਓ ਤੋਂ 5-10 ਮਿੰਟ ਬਾਅਦ ਹੀ ਸੇਲ ਹੋ ਗਈ। ਵੀਡੀਓ ਚੱਲੀ ਬਹੁਤ, ਲੱਖੋਂ ਪਾਰ ਚੱਲ ਗਈ ਵੀਡੀਓ ਤੇ ਬਾਹਲੇ ਭਰਾਵਾਂ ਦਾ ਉਲਾਂਭਾ ਆਇਆ ਬਾਈ ਇਦਾਂ ਦੀ ਵਛੇਰੀ ਨੀਲੀ ਵਿੱਚ ਹੀ ਚਾਹੀਦੀ ਆ, ਪੰਜਾਬ ਨਸਲ ਦੀ ਹੋਵੇ, ਮੱਝੂਕੇ ਖਾਨਦਾਨ ਦੀ ਹੋਵੇ। ਤਾਂ ਮਿੱਤਰੋ, ਰੇਟ ਤਕਰੀਬਨ ਉਨਾ ਕੁ ਆ, ਪਰ ਬੱਚੀ ਆ ਜਿਹੜੀ ਉਹ ਤੋਂ ਵੀ ਚੰਗੀ ਲਿਆਤੀ। ਖਾਨਦਾਨ ਬਹੁਤ ਤਕੜਾ, ਬੱਚੀ ਚੌਕੜੀ ਆ ਇਹ, ਕੱਦ ਲੱਤ ਦੀ ਨਲੀ ਨੂਲੀ ਦੇਖਿਓ ਤੇ ਬਾਕੀ ਨਖਰਾ ਤਾਂ ਅਰਬੀ ਘੋੜਿਆਂ ਵਾਲਾ ਹੀ ਆ। ਨਸਲ ਪੰਜਾਬ ਆ, ਮੱਝੂਕੇ ਖਾਨਦਾਨ ਆ, ਮਜ਼ਬੂਤੀ ਮੱਝੂਕੇ ਵਾਲੀ ਆ, ਪਰ ਨਖਰਾ ਅਰਬੀ ਘੋੜਿਆਂ ਵਾਲਾ। ਕੱਲ੍ਹ ਮੈਂ ਰੀਲ ਵੀ ਪਾਈ ਸੀ, ਉਹ 'ਚ ਵੀ ਕਿਹਾ ਸੀ ਵੀ ਹੈ ਮੱਝੂਕੇ ਖਾਨਦਾਨ ਆ, ਪਰ ਨਖਰਾ ਅਰਬੀਆਂ ਵਾਲਾ। ਕਿਉਂ ਆ, ਸਾਰਾ ਦੱਸਾਂਗੇ। ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਬਾਹਲੀ ਚੰਗੀ ਬੱਚੀ ਲਿਆਤੀ, ਕਹਿ ਸਕਦੇ ਹਾਂ ਹੁਸਨ ਦੀ ਮਲਕਾ ਹੀ ਆ। ਕੱਦ ਵਾਲੇ ਪਾਸਿਓਂ, ਮਜ਼ਬੂਤੀ ਵਾਲੇ ਪਾਸਿਓਂ, ਬਣਤਰ ਵਾਲੇ ਪਾਸਿਓਂ ਤੇ ਚਾਲ ਵਾਲੇ ਪਾਸਿਓਂ। ਦੇਖੋ, ਹੁੰਦੀ ਹੈ ਰੂਹ ਖੁਸ਼ ਜਾਂ ਨਹੀਂ? ਜੇ ਵੀਡੀਓ ਪਸੰਦ ਆਈ ਫੇਰ ਲਾਈਕ ਕਰਿਓ। ਅੱਜ ਆਪਾਂ ਆਹ ਗੱਲ ਕਹਿੰਦੇ ਆ, ਜੇ ਪਸੰਦ ਆਈ ਫੇਰ ਲਾਈਕ ਕਰਿਓ, ਫੇਰ ਹੀ ਸ਼ੇਅਰ ਕਰਿਓ। ਪਰ ਹਾਂ, ਜੇ ਪਸੰਦ ਆਈ ਫਿਰ ਸ਼ੇਅਰ ਵਾਲੀ ਕਿੱਲੀ ਜ਼ਰੂਰ ਨੱਪ ਦਿਓ, ਫਿਰ ਬੱਚੀ ਨਾਲ ਬੇਇਨਸਾਫੀ ਨਾ ਕਰਿਓ। ਬਹੁਤ ਜ਼ਿਆਦਾ ਚੰਗੀ ਬੱਚੀ ਆ ਤੇ ਬਹੁਤ ਘੱਟ ਰੇਟ ਦੀ ਆ। ਨਾ ਆਪਾਂ ਤੁਹਾਨੂੰ ਆਈਡੀਆ ਦੇਤਾ, ਸਾਰੀ ਡਿਟੇਲ ਹੀ ਵੀਡੀਓ 'ਚ ਦਿੰਦੇ ਆ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਚੰਗਾ ਜਾਨਵਰ ਘੱਟ ਰੇਟ 'ਚ ਚਾਹੁੰਦੇ ਹੋ ਤਾਂ। ਬਾਕੀ ਆ ਜਾਓ, ਦਿੰਦੇ ਆ ਡਿਟੇਲ ਵੀਡੀਓ ਦੀ। ਬੱਚੀ ਦੀ, ਨੀਲੀ ਬੱਚੀ ਹੈ ਦੋਸਤੋ, 5 ਕੁ ਮਹੀਨੇ ਉਮਰ ਹੋਈ ਆ। ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ। ਗਰਦਨ ਗੁਰਦਨ ਦੀ ਬਣਤਰ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਦੁੱਧੋਂ ਟੁੱਟੀ ਆ, ਦੁੱਧੋਂ ਟੁੱਟ ਕੇ ਥੋੜ੍ਹੀ ਲਿੱਸੀ ਹੋ ਗਈ, ਪਰ ਜਿੱਦਣ ਆਪਾਂ ਖਰੀਦੀ ਬੱਚੀ ਬਾਹਲੀ ਜ਼ਿਆਦਾ ਸੋਹਣੀ ਤਿਆਰ ਸੀ, ਲੌਗ ਲੌਗ ਕਰਦੀ ਸੀ। ਕੰਨ ਕੰਡੀਸ਼ਨ ਦੇਖੋ ਕਿੰਨੀ ਚੰਗੀ, ਖੜਨੀ ਖੁੜਨੀ ਕਿੰਨੀ ਚੰਗੀ ਹੈ। ਬਾਕੀ ਲੱਤ ਦੀ ਨਲੀ ਚੈੱਕ ਕਰ ਲਓ, ਹਾਈਟ ਤਾਂ ਬੱਚੀ ਨੇ ਮੱਲੋ ਮੱਲੀ ਆਪ ਹੀ ਕਰ ਜਾਣੀ ਹੈ। ਤੇ ਮੱਝੂਕੇ ਖਾਨਦਾਨ ਦੀ ਤਾਂ ਹਾਈਟ ਦੀ ਟੈਨਸ਼ਨ ਲੈਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੁੰਦੀ। ਹਾਈਟ ਦੇ ਨਾਲ ਨਾਲ ਲੈਂਥ ਲੁੰਥ ਵਾਲੀ ਮਜ਼ਬੂਤੀ ਵੀ ਹੈ, ਪਰ ਜਿਹੜਾ ਬਣਤਰ ਆਈ ਆ, ਕਰਬ ਆਇਆ ਧੌਣ ਧੂਣ ਦਾ, ਉਹ ਵੀ ਬਹੁਤ ਚੰਗਾ ਹੈ। ਦੇਖੋ ਮੜਕਣਾ ਕਿਵੇਂ ਤੁਰਦੀ, ਜਿਵੇਂ ਤੁਰਦੇ ਹੁੰਦੇ ਨਾ ਅਰਬੀ ਨਸਲ ਦੇ ਜਾਨਵਰ, ਉਦਾਂ ਤੁਰਦੀ ਹੈ। ਜਿੰਨੀ ਵੀਡੀਓ ਬਣਾਈ ਸਾਰੇ ਜਣੇ ਪੂਛ ਤਾਂਹ ਨੂੰ ਹੀ ਰੱਖੀ, ਐਂ ਨਹੀਂ ਸੀ ਵੀ ਸਾਰੀ ਵੀਡੀਓ 'ਚ ਹੀ ਰੱਖੀ, ਜਦੋਂ ਤੁਰਨਾ ਉਦੋਂ ਤਾਂਹ ਤੁਰਨ ਕਰਦੀ ਸੀ। ਤੁਸੀਂ ਆਪ ਦੇਖ ਸਕਦੇ ਹੋ ਵੀਡੀਓ 'ਚ। ਤੇ ਬਾਕੀ ਦੋਸਤੋ, ਨੀਲੀ ਬੱਚੀ ਆ, 5 ਮਹੀਨੇ ਉਮਰ ਆ। ਤੇ ਹੁਣ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਮੱਝੂਕੇ ਵਾਲੇ ਬਾਦਸ਼ਾਹ ਘੋੜੇ ਦੀ ਬੱਚੀ ਆ। ਬਾਦਸ਼ਾਹ ਪਹਿਲਾਂ ਸਮਾਧ ਪਿੰਡ ਰਿਹਾ ਜੀ, ਉਦੋਂ ਬਾਅਦ ਗੁਰਦਾਸਪੁਰ ਏਰੀਏ 'ਚ ਚਲਿਆ ਗਿਆ ਸੀ ਬਾਈ ਸੱਤੇ ਸੰਧੂ ਹੁਣਾਂ ਕੋਲ। ਉਹਨਾਂ ਕੋਲ ਇਹਦਾ ਬਾਪ ਆ ਜੀ। ਮਾਂ ਦੀ ਵੀ ਹਾਈਟ ਸੋਹਣੀ ਆ। ਤੇ ਬਾਕੀ ਬੱਚੀ ਆ ਜਿਹੜੀ ਬਣਤਰਾਂ ਬੁਣਤਰਾਂ ਤੁਸੀਂ ਆਪ ਦੇਖ ਸਕਦੇ ਆ, ਬੱਚੀ ਵਿਕਾਊ ਆ, 5 ਮਹੀਨੇ ਉਮਰ ਆ, ਬਾਲ ਭੌਰੀਆਂ ਸਾਫ ਆ, ਸਿੰਗਲ ਭੌਰੀ ਆ, ਦੇਮਨ ਲੱਗੀ ਹੋਈ ਆ ਬੱਚੀ ਦੇ। ਤੇ ਹਿੱਕ ਬਾਡੀ ਦੀ ਬਹੁਤ ਖੁੱਲ੍ਹੀ ਆ, ਸੋਹਣੀ ਆ। ਜਿਹੜਾ ਵੀ ਭਰਾ ਕੋਈ ਚੰਗੀ ਨਸਲ ਦੀ, ਪੰਜਾਬ ਨਸਲ ਦੀ ਬੱਚੀ ਘਰੇ ਤਿਆਰ ਕਰਨੀ ਚਾਹੁੰਦਾ ਹੋਇਆ ਜਾਇਜ਼ ਮੁੱਲ 'ਚ, ਤਾਂ ਨੰਬਰ ਮੈਂ ਥੱਲੇ ਬੋਲ ਦਿੰਦਾ, 62391 54544, 98555 99017। ਮਿਲਦੇ ਹਾਂ ਨਵੀਂ ਵੀਡੀਓ ਨੂੰ, ਧੰਨਵਾਦ।